ਤੇ ਹੋਰ ਵੱਡਾ ਗਿਆ ਕੰਮ ਤੇ ਕਿ?
ਬੱਬੂ ਨਹੀਂ, ਅਜੇ ਤਾਂ ਘਰੇ ਹੀ ਆ ਵਾ, ਜਾਣ ਹੀ ਲੱਗਾ ਮੈਨੂੰ ਲੱਗਦਾ।
ਅੱਛਾ ਅੱਛਾ।
ਰੋਟੀ ਰਾਟੀ ਖਾ ਲਿਆ ਕਰ ਟਾਈਮ ਨਾਲ, ਚੰਗਾ।
ਨਹੀਂ, ਰੋਟੀ ਤਾਂ ਖਾ ਲੈਣੀ ਆ, ਖਾਧੀ ਆ।
ਆ ਗਿਆ।
ਕਿਉਂ, ਕਿਵੇਂ ਬੈਠ ਰਹੇ?
ਬਸ।
ਬਸ ਹੋਰ ਬਾਈ?
ਠੀਕ ਹੈ, ਠੀਕ ਹੈ। ਹੋਰ ਮੈਂ ਠੀਕ ਆ ਹੁਣ ਤੂੰ?
ਹਾਂ ਹਾਂ, ਠੀਕ ਆ ਮੈਂ, ਠੀਕ ਆ ਠੀਕ ਆ, ਹੁਣ ਤਾਂ ਬਹੁਤ ਫਰਕ ਆ ਹੁਣ ਤਾਂ ਪੁੱਤ।
ਹੈ ਸਿਹਤ ਠੀਕ ਹੈ ਤੇਰੀ? ਚੱਲ ਸ਼ੁਕਰ।
ਪੈਸੇ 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 ਕਰਦਾ ਰਹਿੰਦਾ ਗਾ, ਆਪ ਤਾਂ ਕੰਮ ਕਰਦਾ ਨਹੀਂ ਹੈਗਾ। ਇਧਰੋਂ ਸਾਡੇ ਕੋਲ ਉਹ ਮੰਗੂਗਾ, ਪਤਾ ਨਹੀਂ ਕਿੱਦਣ ਟੈਂਟਾ ਖਤਮ ਹੋਊਗਾ ਇਹਦਾ। ਮੈਂ ਮੂੰਹ ਨਹੀਂ ਦਿੰਦੀ ਪੈਸੇ ਹੈਗੇ। ਹੋਰ ਕੁਛ? ਉਹ ਮੜੀ ਜੀ ਰੋਟੀ ਪਕਾਉਣ ਦੀ ਦੇਰ ਹੁੰਦੀ ਹੈਗੀ, ਨਾਲ ਦੀ ਨਾਲ ਤੁਸੀਂ ਰਸੋਈ 'ਚ ਆ ਜਾਂਦੇ ਹੋਗੇ।
ਭਾਬੀ, ਢਿੱਡ ਦੇ ਮਾਰੇ ਰੋਟੀ ਤਾਂ ਖਾਣੀ ਆ, ਰੋਟੀ ਮਾਰੇ ਤਾਂ ਤੁਰੇ ਫਿਰਦੇ ਆ। ਤੂੰ 24 ਘੰਟੇ ਨਾ ਇੱਕੋ ਗੱਲਾਂ ਫੜੀ ਰੱਖਿਆ ਕਰ।
ਨਾ ਹੁਣ ਤਾਂ ਤੂੰ ਹੋਟਲ ਤੇ ਖਾਣਾ ਹੁੰਨਾ, ਅੱਜ ਕਿਉਂ ਨਹੀਂ ਖਾਧੀ ਹੋਟਲ ਤੇ?
ਕੋਈ ਨਾ, ਅੱਜ ਮੈਂ ਸ਼ਹਿਰ ਨਹੀਂ ਗਿਆਗਾ, ਕੋਈ ਨਾ।
ਤੇ ਇੱਕ ਗੱਲ ਸੁਣ ਲਾ, ਜੇ ਆਪਦੇ ਬਾਈ ਨੂੰ ਕੋਈ ਗੱਲ ਦੱਸੀ ਨਾ, ਸਾਬ ਲਾ ਲਈ ਬਣਾਉਂਗੀ ਕੀ ਤੇਰਾ ਮੈਂ।
ਮੈਨੂੰ ਕੀ ਲੋੜ?
ਕੋਈ ਪੇਮੈਂਟ ਪੂਮੈਂਟ ਦਾ ਲੈਣ ਦੇਣ ਦਾ ਚੱਕਰ ਪਿਆ ਹੋਇਆ। ਉਹ ਮੈਂ ਸਤਪਾਲ ਨੂੰ ਕਿਹਾ ਵੀ ਸੀਗਾ, ਉਹ ਤੋਂ ਮੈਨੂੰ ਲੱਗਦਾ ਲੋਟ ਨਹੀਂ ਆਇਆ ਕੰਮ। ਮੈਨੂੰ ਜਾਣਾ ਪੈਣਾ ਐਮਰਜੈਂਸੀ ਹੁਣ।
ਹਾਂ, ਕਿੰਨੇ ਕੁ ਟਾਈਮ ਤੱਕ ਆ ਜਾਓਗੇ?
ਮੈਨੂੰ ਲੱਗ ਜਾਣਗੇ 2-3 ਘੰਟੇ ਤਾਂ।
ਹਾਂ ਚੱਲ 2-3 ਘੰਟਿਆਂ ਤੱਕ ਆ ਜਾਓ, ਫਿਰ ਆਪਾਂ ਘੁੰਮਣ ਚੱਲਾਂਗੇ, ਠੀਕ ਆ?
ਹਾਂ ਹਾਂ, ਪੱਕਾ।
ਤੇ ਰੋਟੀ ਪੱਕੀ ਪਈ ਸੀ।
ਚੱਲ ਕੋਈ ਨਾ, ਆ ਕੇ ਖਾਣਾ ਫਿਰ ਮੈਂ, ਠੀਕ ਆ? ਫਿਰ ਨਾਲੇ ਘੁੰਮ ਫਿਰ ਕੇ ਆਵਾਂਗੇ, ਬਾਹਰ ਹੀ ਖਾਵਾਂਗੇ ਰੋਟੀ ਵੀ। ਬਸ ਮੈਂ ਆਉਣਾ ਮਾੜਾ ਜਿਹਾ ਕਰਕੇ ਕੰਮ ਉਹ।
ਚਲੋ ਠੀਕ ਆ।
ਠੀਕ ਆ।
ਫਿਰ ਤੁਹਾਨੂੰ ਪਤਾ ਹੀ ਹੈ ਤੇਰੇ ਪੁੱਤ ਦਾ ਹੀ ਭਾਰ ਹੌਲਾ ਹੋਊਗਾ ਹਨਾ, ਵੀ ਦੱਸ ਤੂੰ ਵੀ ਇੱਥੇ ਹੀ ਰਹਿੰਦੀ ਹੈਗੀ।
ਹੂੰ। ਹਾਂ, ਕੋਈ ਨਾ ਕੋਈ ਨਾ, ਤੁਹਾਡਾ ਕੰਮ ਸਰ ਜੀ।
ਹਾਂ ਹਾਂ
ਹਾਂ, ਲੈ ਲੈ ਆ ਰਿੰਗਾਂ ਨੇ।
ਹਾਂ ਹਾਂ ਮੰਮੀ, ਇੰਨੇ ਕੁ ਨਾਲ ਤਾਂ ਸਰਨਾ ਨਹੀਂ ਨਾ।
ਹਾਂ ਲੈ, ਚੱਲ ਕੋਈ ਨਾ। ਹਾਂ ਲੈ, ਆ ਲੈ ਲੈ ਰਿੰਗਾਂ। ਕੋਈ ਪੁੱਤ, ਮਾੜਾ ਮੋਟਾ ਤਾਂ ਕਰਨਾ ਹੀ ਪੈਂਦਾ।
ਮੰਮੀ, ਮੈਂ ਕਰਦਾ ਨਾ ਗੱਲ, ਕੋਈ ਨਾ। ਭਾਬੀ।
ਹਾਂ ਵੇ, ਤੇਥੋਂ ਵੀ ਨੀ ਹੌਲੀ ਬੋਲਿਆ ਜਾਂਦਾ, ਕਿੰਨਾ ਉੱਚੀ ਉੱਚੀ ਬੋਲੀ ਜਾਂਦਾ ਨਾ, ਆਂਢੀ ਗੁਆਂਢੀ ਕੀ ਸੋਚਣਗੇ?
ਭਾਬੀ, ਤੂੰ ਵੀ ਸੋਚਣਾ ਵੀ ਆਂਢੀ ਗੁਆਂਢੀ ਕੀ ਸੋਚਣਗੇ। ਉਹ ਹੁਣ ਬੁੜੀ ਹੋਈ ਆ, ਤੂੰ ਉਹਨੂੰ ਕੰਮ ਲਾਈ ਫਿਰਦੀ ਆ।
ਨਾ ਤੂੰ ਕਰ ਲੈ ਫਿਰ।
ਤੂੰ ਮਾੜਾ ਮੋਟਾ ਤਾਂ ਸੋਚਣਾ। ਤੂੰ ਕੀ ਕਰਦੀ ਨੂੰ ਸਾਰੀ ਦਿਹਾੜੀ ਵਿਹਲੀ ਹੋਈ ਆ।
ਮੈਂ ਕੁਛ ਮਰਜ਼ੀ ਕਰਾਂ, ਤੂੰ ਮੇਰੇ ਤੇ ਕਿਉਂ ਚੜ ਰਿਹਾ ਵੇ? ਮੈਂ ਬੇਲੀ ਹੋਵਾਂ, ਕੰਮ ਕਰਾਂ ਨਾ ਕਰਾਂ, ਤੈਨੂੰ ਕੀ ਮਤਲਬ?
ਤੇ ਫਿਰ ਮੈਂ ਮੰਮੀ ਨੂੰ ਕੰਮ ਨਹੀਂ ਕਰਨ ਦੇਣਾਗਾ।
ਫਿਰ ਤੂੰ ਕਰ ਲਾ।
ਨਾ ਮੈਂ ਕਰਾਂ, ਘਰ ਦਾ ਕੰਮ ਤੂੰ ਕਰਨਾ ਬਸ ਸਾਰਾ।
ਕਿਉਂ ਨਹੀਂ ਕਰਨਾ? ਬਈ ਐ ਨਹੀਂ ਫਿਰ ਵਿਹਲਿਆਂ ਨੂੰ ਰੋਟੀ ਮਿਲਦੀ।
ਹੁਣ ਦੇਖ ਲੈ, ਤੇਰਾ ਜ਼ਬਾਨ ਸਾਰੀ ਨੂੰ ਜਿੰਦਾ ਲੱਗ ਗਿਆ ਨਾ ਤੇਰੀ ਨੂੰ ਹੁਣ। ਓਏ, ਮੈਨੂੰ ਜੇ ਕਾਲਾ ਨਾ ਫੋਨ ਕਰਦਾ ਨਾ, ਤੇਰੀ ਅਸਲੀਅਤ ਮੇਰੇ ਸਾਹਮਣੇ ਨਹੀਂ ਸੀ ਆਉਣੀ।
ਹਾਂ
ਬਈ ਤਾਂ ਸ਼ੁਕਰ ਕੰਮਨਾ ਕਾਲੇ ਨੇ ਮੈਨੂੰ ਫੋਨ ਕਰਕੇ ਸੱਦ ਲਿਆ। ਮੈਂ ਤਾਂ ਤੈਨੂੰ ਇੰਨੀ ਚੰਗੀ ਸਮਝਦਾ ਸੀਗਾ। ਤੂੰ ਕਦੇ ਮੇਰੀ ਮਾਂ ਦੀਆਂ ਲੱਤਾਂ ਘੁੱਟਦੀ ਸੀ, ਕਦੇ ਕੁਛ ਕਰਦੀ ਸੀ, ਦੇਖ ਕੇ ਮੈਂ ਖੁਸ਼ ਹੁੰਦਾ ਸੀਗਾ ਵੀ ਚੱਲ ਕੋਈ ਨਾ, ਇਹ ਨਹੀਂ ਐ ਕਰ ਸਕਦੀ। ਪਰ ਤੂੰ ਆਹ ਕੁਛ ਕਰਦੀ ਆ ਮੇਰੀ ਮਾਂ ਨਾਲ।
ਨਹੀਂ,
ਜੇ ਇਹੀ ਕੁਛ ਤੇਰੀ ਮਾਂ ਨਾਲ ਮੈਂ ਕਰਾਂ ਜਾਂ ਕੋਈ ਹੋਰ ਕਰੇ ਜਾਂ ਤੇਰੀ ਭਾਬੀ ਕਰੇ, ਤੈਨੂੰ ਕਿਹੋ ਜਿਹਾ ਲੱਗੂਗਾ?
ਨਹੀਂ, ਮੈਨੂੰ ਮਾਫ ਕਰ ਦਿਓ, ਮੈਂ ਅੱਗੇ ਤੋਂ ਐਸਾ ਕੁਛ ਨਹੀਂ ਕਰਦੀ ਹੈਗੀ।
ਇਹ ਮਾਫੀ ਦੇ ਲਾਇਕ ਨਹੀਂ ਹੈਗੀ ਗੱਲ ਸੋਨੀਆ, ਇਹ ਤਾਂ ਹੱਦੋਂ ਵੱਧ ਪਾਣੀ ਲੰਘ ਚੁੱਕਿਆ।
ਇੱਕ ਵਾਰ ਮਾਫ ਕਰ ਦਿਓ। ਮਾਂ, ਮੈਨੂੰ ਮਾਫ ਕਰ ਦੇ।
ਤੇ ਹੋਰ ਵੱਡਾ ਗਿਆ ਕੰਮ ਤੇ ਕਿ?
ਬੱਬੂ ਨਹੀਂ, ਅਜੇ ਤਾਂ ਘਰੇ ਹੀ ਆ, ਵਾ ਜਾਣ ਹੀ ਲੱਗਾ ਮੈਨੂੰ ਲੱਗਦਾ।
ਅੱਛਾ ਅੱਛਾ।
ਰੋਟੀ ਰਾਟੀ ਖਾ ਲਿਆ ਕਰ ਟਾਈਮ ਨਾਲ, ਚੰਗਾ।
ਨਹੀਂ, ਰੋਟੀ ਤਾਂ ਖਾ ਲੈਂਦੀ ਆ, ਖਾਧੀ ਆ।
ਆ ਗਿਆ।
ਕਿਉਂ, ਕਿਵੇਂ ਬੈਠ ਰਹੇ?
ਬਸ ਹੋਰ ਬਾਈ?
ਬਸ।
ਠੀਕ ਹੈ ਠੀਕ ਹੈ। ਹੋਰ ਮੈਂ ਠੀਕ ਆ ਹੁਣ ਤੂੰ?
ਹਾਂ ਹਾਂ, ਠੀਕ ਆ ਮੈਂ, ਠੀਕ ਆ ਠੀਕ ਆ, ਹੁਣ ਤਾਂ ਬਹੁਤ ਫਰਕ ਆ ਹੁਣ ਤਾਂ ਪੁੱਤ।
ਹੈ ਸਿਹਤ ਠੀਕ ਆ ਤੇਰੀ? ਚੱਲ ਸ਼ੁਕਰ ਆ। ਤੇ ਬਾਕੀ ਦਵਾਈ ਦਵੂਈ ਟਾਈਮ ਨਾਲ ਲੈ ਲਿਆ ਕਰੋ, ਠੀਕ ਆ?
ਹਾਂ, ਨਹੀਂ ਨਹੀਂ, ਜਿਹੜੀ ਇਹ ਦਵਾਈ ਲਿਆਇਆ ਸੀ ਨਾ ਕਾਲਾ, ਉਹਨਾਂ ਬਹੁਤ ਫਰਕ ਪਿਆ।
ਹਾਂ ਹਾਂ। ਅੱਛਾ, ਤੇ ਇੱਕ ਸੋਨੀਆ ਨੇ ਵੀ, ਸੋਨੀਆ ਨੂੰ ਮੈਂ ਪੈਸੇ ਦਿੱਤੇ ਆ, ਕਹਿੰਦੀ ਮੈਂ ਮੰਮੀ ਵਾਸਤੇ ਸ਼ਾਲ ਸ਼ੂਲ ਲੈ ਕੇ ਆਉਣੇ ਨੇ।
ਹਾਂ। ਅੱਛਾ, ਨਹੀਂ ਚੱਲ ਕੋਈ ਨਾ।
ਕਿੰਨਾ ਖਿਆਲ ਰੱਖਦੀ ਆ ਦੇਖ ਲੈ ਤੇਰਾ, ਹਨਾ?
ਹਾਂ, ਨਹੀਂ ਨਹੀਂ, ਬਹੁਤ ਖਿਆਲ ਰੱਖਦੀ ਹੈ ਪੁੱਤ।
ਹੋਰ ਤੇ ਪਰ ਰੋਟੀ ਖਾ ਲਈ ਸੀ ਮੰਮੀ ਤੁਸੀਂ?
ਵਧੀਆ। ਹਾਂ, ਨਹੀਂ ਕੋਈ ਨਾ, ਮੈਂ ਖਾ ਲੂੰਗੀ, ਤੂੰ ਖਾ ਲਾ।
ਨਾ ਨਾ, ਲਓ ਖਾਓ ਤੁਸੀਂ।
ਹਾਂ ਹਾਂ, ਨਹੀਂ ਨਹੀਂ, ਕੋਈ ਨਾ। ਨਾ ਨਾ ਪੁੱਤ, ਮੈਂ ਨਹੀਂ ਖਾਣੀ ਰੋਟੀ, ਤੂੰ ਖਾ ਲਾ।
ਉਹ ਲੈ ਮਾਤਾ ਖਾ ਲਾ, ਕੋਈ ਨਾ।
ਨਹੀਂ ਨਹੀਂ, ਕੋਈ ਨਾ, ਮੈਂ ਫੇਰ ਖਾ ਲੂੰਗੀ ਪੁੱਤ।
ਤੁਸੀਂ ਰੋਟੀ ਖਾਓ, ਮੰਮੀ ਜੀ ਨੂੰ ਤਾਂ ਮੈਂ ਗਰਮ ਗਰਮ ਖਵਾਉਂਗੀ ਰੋਟੀ। ਜਦੋਂ ਭੁੱਖ ਲੱਗੀ ਮੰਮੀ ਜੀ ਮੈਨੂੰ ਦੱਸ ਦਿਓ, ਠੀਕ ਹੈ?
ਕੋਈ ਨਾ ਕੋਈ ਨਾ ਪੁੱਤ, ਚੰਗਾ, ਠੀਕ ਹੈ ਠੀਕ
ਦਿਓ ਨਾ ਦੱਸ ਦੀ ਮੈਨੂੰ ਜਦੋਂ ਭੁੱਖ
ਕੋਈ ਨਾ ਭਾਬੀ,
ਹੈ।
ਲੱਗੀ।
ਕੋਈ ਨਾ।
ਚੱਲ ਕੋਈ ਨਾ।
ਹਾਂਜੀ, ਤੁਸੀਂ ਖਾ ਲਓ।
ਤੇ ਕੱਪੜੇ ਕੁੱਪੜੇ ਜਿਹੜੇ ਲੈਣ ਜਾਣੇ ਆ ਨਾ, ਫਿਰ ਕੋਈ ਨਾ ਕਾਲੇ ਨੂੰ ਨਾਲ ਲੈ ਜਾਓ ਤੁਸੀਂ, ਠੀਕ ਆ? ਮੈਂ ਤਾਂ ਹੁਣ ਜਾ ਰਿਹਾ ਹੈਗਾ, ਮੈਨੂੰ ਤਾਂ ਕੰਮ ਆ ਥੋੜਾ ਜਿਹਾ।
ਹਾਂ ਹਾਂ, ਕੋਈ ਗੱਲ ਨਹੀਂ। ਹਾਂਜੀ ਹਾਂਜੀ, ਤੁਸੀਂ ਫਿਕਰ ਨਾ ਕਰੋ।
ਕਿਵੇਂ ਬਾਈ, ਨਿਬੜ ਗਿਆ ਕੰਮ ਉਹ ਲੇਬਰ ਵਾਲਾ ਸਾਰਾ?
ਬਸ ਚੱਲੀ ਜਾਂਦਾ ਕਾਲੇ, ਥੋੜਾ ਜਿਹਾ ਰਹਿੰਦਾ ਗਾ ਹੁਣ।
ਕਿੰਨੇ ਕੁ ਦਿਨ ਲੱਗਣਗੇ?
ਹਜੇ ਘੱਟੋ ਘੱਟ ਹਫ਼ਤਾ ਲੱਗ ਜੂ ਬਾਈ ਹੋਰ।
ਹਫ਼ਤਾ ਤਾਂ ਲੱਗ ਹੀ ਜਾਣਾ, ਕੰਮ ਵਾਹਵਾ ਹਨਾ।
ਹਾਂ ਹਾਂ, ਕੰਮ ਹੈਗਾ।
ਚੱਲ ਕੋਈ ਨਾ, ਕੋਈ ਹੋਇਆ ਮੈਨੂੰ ਕੰਮ ਦੱਸ ਦੀ, ਮੈਂ ਤਾਂ ਨਾ ਕਰਾ ਦੂੰਗਾ ਉੱਥੇ, ਚੰਗਾ।
ਨਾ ਨਾ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਹੋਰ ਕੀ ਆ।
ਚਲੋ ਮੈਂ ਕਹੀ ਜਾਂਦਾ ਇਹਨੂੰ ਪੈਸੇ ਦੇ ਦੂਗੀ ਨਾਲੇ। ਸੋਨੀਆ, ਮੇਰੀ ਗੱਲ ਸੁਣ ਯਾਰ, ਮੈਂ ਚੱਲਿਆ ਹੁਣ ਫੈਕਟਰੀ 'ਚ, ਠੀਕ ਹੈ?
ਹਾਂਜੀ। ਅੱਛਾ,
ਅੱਜ ਉੱਥੇ ਲੇਬਰ ਲੱਗੀ ਹੋਈ ਆ ਆਪਣੀ। ਇੱਕ ਨਾ ਕਾਲਾ ਪੈਸੇ ਮੰਗਦਾ ਸੀਗਾ ਮੇਰੇ ਤੋਂ, ਉਹਨੂੰ ਨਾਲੇ ਤਾਂ ਪੈਸੇ ਦੇ ਦੀ, ਨਾਲੇ ਉਹ ਮੰਮੀ ਦੀ ਦਵਾਈ ਲੈ ਆਊਗਾ ਫੜ ਕੇ, ਸ਼ਹਿਰ ਜਾ ਰਿਹਾ ਹੈਗਾ।
ਕੋਈ ਨਹੀਂ, ਤੁਸੀਂ ਫਿਕਰ ਨਾ ਕਰੋ, ਮੈਂ ਦੇ ਦੂੰਗੀ ਉਹਨੂੰ ਪੈਸੇ।
ਤੇ ਬਾਕੀ ਨਾ ਮੰਮੀ ਦਾ ਥੋੜਾ ਧਿਆਨ ਰੱਖਿਆ ਕਰ।
ਤੁਸੀਂ ਮੇਰੇ ਹੁੰਦੇ ਟੈਨਸ਼ਨ ਨਾ ਲਓ, ਮੈਂ ਧਿਆਨ ਰੱਖੂੰਗੀ ਮੰਮੀ ਦਾ।
ਚੱਲ ਤੇਰੇ ਹੁੰਦੇ ਉਹੀ ਤਾਂ ਮੈਨੂੰ ਟੈਨਸ਼ਨ ਨਹੀਂ ਹੈਗੀ ਘਰ ਦੀ। ਤੇ ਇੱਕ ਮੈਂ ਆਉਂਦਾ ਹੋਇਆ ਥੋੜਾ ਲੇਟ ਹੋ ਜੂ, ਠੀਕ ਆ?
ਕਿਉਂ?
ਉਹ ਕੰਮ ਜ਼ਿਆਦਾ ਅੱਜ ਲੇਬਰ ਲੱਗੀ ਆ।
ਜਲਦੀ ਆ ਜਿਓ ਨਾ।
ਚੱਲ ਕੋਈ ਨਾ, ਮੈਂ ਕੋਸ਼ਿਸ਼ ਕਰੂੰਗਾ ਕਿ ਨਾ ਪਹਿਲਾਂ ਹੁਣ, ਠੀਕ ਆ?
ਠੀਕ ਆ।
ਉਹਨੂੰ ਪੈਸੇ ਦੇ ਦੀ ਚੰਗਾ ਯਾਦ ਨਾਲ।
ਪੈਸੇ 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 ਕਰਦਾ ਰਹਿੰਦਾ ਗਾ, ਆਪ ਤਾਂ ਕੰਮ ਕਰਦਾ ਨਹੀਂ ਹੈਗਾ। ਇਧਰੋਂ ਸਾਡੇ ਕੋਲੋਂ ਉਹ ਮੰਗੂਗਾ, ਪਤਾ ਨਹੀਂ ਕਿੱਦਣ ਟੈਂਟਾ ਖਤਮ ਹੋਊਗਾ ਇਹਦਾ। ਮੈਂ ਮੂੰਹ ਨਹੀਂ ਦਿੰਦੀ ਪੈਸੇ ਹੈਗੇ। ਪੈਸੇ ਦੇ ਦੇ, ਇਹ ਵੀ ਉਹਦੀਆਂ ਗੱਲਾਂ ਵਿੱਚ ਆ ਜਾਂਦਾ ਗਾ, ਭੋਲਾ ਬਣ ਕੇ ਦਿਖਾ ਦਿੰਦਾ ਵੀ ਬਾਈ ਮੈਨੂੰ ਪੈਸੇ ਦੇ ਦੇ। ਜੇ ਤੇਰਾ ਬਾਈ ਭੋਲਾ ਨਾ, ਮੈਂ ਨਹੀਂ ਭੋਲੀ ਹੈਗੀ ਗੀ, ਤੈਨੂੰ ਕੰਮ ਤੇ ਲਵਾ ਕੇ ਛੱਡੂੰਗੀ, ਆਪਦੀ ਕਰਕੇ ਖਾਊ ਬਈ, ਅਸੀਂ ਨਹੀਂ ਦਿੰਦੇ ਪੈਸੇ।
ਅੱਛਾ ਸਤਪਾਲ, ਮੇਰੀ ਗੱਲ ਸੁਣ, ਜਿਹੜੇ ਆਪਾਂ ਉਹ ਲਖਵੀਰ ਕੇ ਪੈਪ ਭੇਜਣੇ ਸੀ, ਉਹ ਭੇਜਤੇ ਸੀਗੇ?
ਹਾਂਜੀ। ਹਾਂਜੀ, ਭੇਜ ਤੇ ਦਿਓ ਤਾਂ।
ਕਦੋਂ ਭੇਜੇ ਹੈਗੇ?
ਉਹ ਜੀ ਸ਼ਾਮ ਤੱਕ ਵਗ ਜਾਣਗੇ।
ਉਹ ਯਾਰ ਤੁਸੀਂ ਨਾ ਥੋੜ੍ਹਾ ਜਿਹਾ ਛੇਤੀ ਭੇਜਿਆ ਕਰੋ ਬਾਈ, ਉਹਨਾਂ ਨੂੰ ਹਫਤਾ ਹੋ ਗਿਆ ਕਹਿੰਦਿਆਂ ਨੂੰ, ਹਫਤਾ ਤਾਂ ਪਹਿਲਾਂ ਹੀ ਲੇਟ ਸੀ ਆਪਾਂ, ਤੁਸੀਂ ਅੱਜ ਸ਼ਾਮ ਤੱਕ ਇਹ ਭੇਜ ਰਹੇ ਹੋ।
ਥੋੜ੍ਹਾ ਜਿਹਾ ਹਿਸਾਬ ਕਿਤਾਬ ਦਾ ਕੰਮ ਪਿਆ ਤੀ, ਉਹ ਲੱਗ ਗਏ ਤੇ ਕਰਨ, ਅਤੇ ਤਾਂ ਕਰਕੇ ਥੋੜ੍ਹਾ ਲੇਟ ਹੋ ਗਏ ਅਤੇ ਸ਼ਾਮ ਤੱਕ ਵਗ ਜਾਣਗੇ।
ਸਤਪਾਲ, ਮਾੜਾ ਖਿੱਚ ਕੇ ਰੱਖਿਆ ਕਰ ਲੇਬਰ ਨੂੰ ਯਾਰ, ਇਹ ਕੰਮ ਨਹੀਂ ਕਰਦੀ ਐ, ਐਂ ਤਾਂ ਆਪਣਾ ਬਹੁਤ ਨੁਕਸਾਨ ਹੋ ਜਾਊਗਾ।
ਨਹੀਂ, ਥੋੜ੍ਹਾ ਜਿਹਾ ਲੇਬਰ ਆਪਣੇ ਲਵੇ ਠੰਡੀ ਚੱਲਦੀ ਹੈ ਅਤੇ ਕਸਾਂਗੇ ਕੰਮ ਆਪਾਂ ਅਤੇ ਹੌਲੀ ਹੌਲੀ ਉਹ ਅਤੇ ਜਿਹੜੇ ਪਾਇਪ ਤੇ ਉਹ ਸ਼ਾਮ ਤੱਕ ਵਗ ਜਾਣਗੇ ਜੀ ਉਹ।
ਹੋਰ ਇਹ ਤਾਂ ਬਹੁਤ ਟੈਨਸ਼ਨ ਵਾਲੀ ਗੱਲ ਆ ਭਰਾਵਾ, ਕਿਉਂਕਿ ਅਗਲੇ ਦਾ ਕੰਮ ਖੜਾ ਉੱਥੇ ਯਾਰ, ਠੀਕ ਆ ਨਾ?
ਹਾਂਜੀ, ਇਹ ਤਾਂ ਹੈ ਜੀ।
ਤੇ ਬਾਕੀ ਉਹ ਇਧਰੋਂ ਪੱਪੂ ਤੋਂ ਪੈਸੇ ਫੜ ਲਿਆਉਣੇ ਸੀਗੇ।
ਹਾਂ ਬਾਈ, ਉਹਨੇ ਅੱਜ ਕਿਹਾ ਸੀਗਾ ਵੀ ਅੱਜ ਲੈ ਜਾਓ ਫੜ ਕੇ 12 ਕੁ ਵਜੇ, ਅਤੇ ਮੈਂ ਜਾਊਂਗਾ ਅਤੇ ਮੈਂ ਫੜ ਲਿਆਉਂਗਾ ਪੈਸੇ।
ਮੇਰੀ ਗੱਲ ਸੁਣ, ਉਹਨੇ ਪਹਿਲਾਂ ਹੀ ਬਹੁਤ ਲੇਟ ਕਰਤਾ, ਇੱਕ ਹਫ਼ਤਾ ਲੇਟ ਆ ਪੇਮੈਂਟ ਪਹਿਲਾਂ ਹੀ।
ਹਾਂਜੀ।
ਮੇਰੀ ਗੱਲ ਸੁਣ, ਇੱਕ ਹੋਰ ਚੀਜ਼ ਦੀ ਧਿਆਨ ਰੱਖਣਾ ਤੈਂ, ਜਿਹੜੀ ਪੇਮੈਂਟ ਆ ਉਹ ਕੈਸ਼ ਚਾਹੀਦੀ ਆਪਾਂ ਨੂੰ, ਆਪਾਂ ਨੂੰ ਚੈੱਕ ਚੁੱਕ ਨਹੀਂ ਚਾਹੀਦਾ, ਨਾ ਆਪਾਂ ਨੂੰ ਔਨਲਾਈਨ ਟ੍ਰਾਂਸਫਰ ਚਾਹੀਦੀ ਆ, ਆਪਾਂ ਨੂੰ ਬਾਏ ਕੈਸ਼ ਚਾਹੀਦਾ ਹੈਗਾ, ਕਿਉਂਕਿ ਕੱਲ੍ਹ ਨੂੰ ਯਾਰ GST ਦਾ ਚੱਕਰ ਪੈ ਜਾਂਦਾ, ਹੋਰ 100 ਪੰਗੇ ਨੇਗੇ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਠੀਕ ਆ, ਨਗਦ ਪੇਮੈਂਟ ਚਾਹੀਦਾ, ਉਹਨੂੰ ਕਹਿ ਨਗਦ ਦੇ ਦੇ ਸਾਨੂੰ ਅੱਜ।
ਅਤੇ ਉਹ ਤੋਂ ਨਗਦ ਪੇਮੈਂਟ ਲਿਆਵਾਂਗੇ ਜੀ ਉਦੋਂ। ਠੀਕ ਹੈ ਜੀ।
ਅੱਜ ਉਹ ਤੋਂ ਪੇਮੈਂਟ ਲਿਆ ਤੇ ਇੱਕ ਆ ਪਾਈਪਾਂ ਉਹਨਾਂ ਦੇ ਲਖਵੀਰ ਕੇ ਜ਼ਰੂਰ ਪਹੁੰਚਦੀਆਂ ਕਰਦੇ, ਠੀਕ ਆ?
ਠੀਕ ਹੈ ਜੀ, ਇਹ ਕੰਮ ਹੋ ਜੂਗਾ ਜੀ।
ਆ ਇਹ ਕੰਮ ਕਰਦੀ, ਉਸ ਤੋਂ ਬਾਅਦ ਫਿਰ ਮੈਨੂੰ ਦੱਸੀ ਆ ਕੇ ਦਫ਼ਤਰ 'ਚ, ਠੀਕ ਆ?
ਠੀਕ ਹੈ ਜੀ, ਠੀਕ ਹੈ।
ਚੱਲ ਆ ਕਰਕੇ ਫੇਰ ਆਈ ਤੂੰ ਹੁਣ ਇੱਧਰੋਂ, ਠੀਕ ਆ?
ਠੀਕ ਹੈ ਜੀ। ਕੋਈ ਨਾ ਜੀ। ਠੀਕ ਹੈ ਜੀ।
ਭਾਬੀ, ਬਣ ਗਈ ਰੋਟੀ।
ਹੋਰ ਕੁਛ? ਉਹ ਮੜੀ ਜੀ ਰੋਟੀ ਪਕਾਉਣ ਦੀ ਦੇਰ ਹੁੰਦੀ ਹੈਗੀ, ਨਾਲ ਦੀ ਨਾਲ ਤੁਸੀਂ ਰਸੋਈ 'ਚ ਆ ਜਾਂਦੇ ਹੋਗੇ।
ਭਾਬੀ, ਢਿੱਡ ਦੇ ਮਾਰੇ ਰੋਟੀ ਤਾਂ ਖਾਣੀ ਆ, ਰੋਟੀ ਮਾਰੇ ਤਾਂ ਤੁਰੇ ਫਿਰਦੇ ਆ। ਤੂੰ 24 ਘੰਟੇ ਨਾ ਇੱਕੋ ਗੱਲਾਂ ਫੜੀ ਰੱਖਿਆ ਕਰ।
ਨਾ ਹੁਣ ਤਾਂ ਤੂੰ ਹੋਟਲ ਤੇ ਖਾਣਾ ਹੁੰਨਾ, ਅੱਜ ਕਿਉਂ ਨਹੀਂ ਖਾਧੀ ਹੋਟਲ ਤੇ?
ਕੋਈ ਨਾ, ਅੱਜ ਮੈਂ ਸ਼ਹਿਰ ਨਹੀਂ ਗਿਆ ਗਾ, ਕੋਈ ਨਾ।
ਤੇ ਇੱਕ ਗੱਲ ਸੁਣ ਲਾ, ਜੇ ਆਪਦੇ ਬਾਈ ਨੂੰ ਕੋਈ ਗੱਲ ਦੱਸੀ ਨਾ, ਹਿਸਾਬ ਲਾ ਲਈ ਬਣਾਉਂਗੀ ਕੀ ਤੇਰਾ ਮੈਂ।
ਮੈਨੂੰ ਕੀ ਲੋੜ ਆ ਭਾਬੀ, ਕੋਈ ਗੱਲ ਨਹੀਂ ਦੱਸਦਾ ਗਾ। ਮੈਨੂੰ ਰੋਟੀ ਪਾ ਦੇ, ਰੋਟੀ ਖਾ ਕੇ ਮੈਂ ਜਾਣਾ ਵਾ।
ਚੱਕ ਡੱਬਾ ਲੈ ਚੱਲ ਉੱਥੇ ਡੱਫ ਲਾ ਉੱਥੇ।
ਦਸ ਆ ਜੀ।
ਵੇ ਲਿਆ ਦਿੰਨੀ ਆ ਪਾ ਕੇ, ਉੱਥੇ ਡੱਬਾ ਤਾਂ ਲੈ ਜਾ। ਕਿੱਥੇ ਲਹੂ ਪੀਣੇ ਮੇਰੇ ਜੰਮ ਲੱਗੇ ਨੇ। ਲੈ ਮੈਨੂੰ ਲੱਗਦਾ ਪਾਣੀ ਖਤਮ ਹੋ ਗਿਆ, ਮੋਟਰ ਛੱਡਣੀ ਹੋਊ।
ਸੋਨੀਆ, ਓਹੋ ਮੈਂ ਨਾ 2 ਘੰਟੇ ਕੰਮ ਜਾ ਕੇ ਆਉਣਾਗਾ।
ਹਾਂਜੀ, ਅੱਜ ਤਾਂ ਛੁੱਟੀ ਆ।
ਉਹ ਛੁੱਟੀ ਤਾਂ ਹੈਗੀ ਆ, ਪਰ ਐਂ ਨਾ ਉੱਥੇ ਤੈਨੂੰ ਮੈਂ ਦੱਸਿਆ ਸੀ ਨਾ ਲੇਬਰ ਲੱਗੀ ਹੋਈ ਆ ਆਪਣੇ, ਉਹਦਾ ਥੋੜ੍ਹਾ ਜਿਹਾ ਪੰਗਾ ਪਿਆ ਹੋਇਆ, ਕੋਈ ਪੇਮੈਂਟ ਪੂਮੈਂਟ ਦਾ ਲੈਣ ਦੇਣ ਦਾ ਚੱਕਰ ਪਿਆ ਹੋਇਆ।
ਹੂੰ।
ਉਹ ਮੈਂ ਸਤਪਾਲ ਨੂੰ ਕਿਹਾ ਵੀ ਸੀਗਾ, ਉਹ ਤੋਂ ਮੈਨੂੰ ਲੱਗਦਾ ਲੋਟ ਨਹੀਂ ਆਇਆ ਕੰਮ, ਮੈਨੂੰ ਜਾਣਾ ਪੈਣਾ ਐਮਰਜੈਂਸੀ ਹੁਣ।
ਹਾਂ, ਕਿੰਨੇ ਕੁ ਟਾਈਮ ਤੱਕ ਆ ਜਾਓਗੇ?
ਲੱਗ ਜਾਣਗੇ 2-3 ਘੰਟੇ ਤਾਂ।
ਹਾਂ ਚੱਲ 2-3 ਘੰਟਿਆਂ ਤੱਕ ਆ ਜਾਓ, ਫਿਰ ਆਪਾਂ ਘੁੰਮਣ ਚੱਲਾਂਗੇ, ਠੀਕ ਆ?
ਹਾਂ ਹਾਂ ਪੱਕਾ।
ਤੇ ਰੋਟੀ ਪੱਕੀ ਪਈ ਸੀ।
ਚੱਲ ਕੋਈ ਨਾ, ਆ ਕੇ ਖਾਣਾ ਫਿਰ ਮੈਂ, ਠੀਕ ਆ? ਫਿਰ ਨਾਲੇ ਘੁੰਮ ਫਿਰ ਕੇ ਆਵਾਂਗੇ, ਬਾਹਰ ਹੀ ਖਾਵਾਂਗੇ ਰੋਟੀ ਵੀ। ਬਸ ਮੈਂ ਆਉਣਾ ਮਾੜਾ ਜਿਹਾ ਕਰਕੇ ਕੰਮ ਉਹ।
ਚਲੋ ਠੀਕ ਆ।
ਠੀਕ ਆ।
ਇਹਨੇ ਤਾਂ ਆਉਣਾ ਨਹੀਂ 2-3 ਘੰਟੇ ਵਾਪਸ। ਆਹੀ ਟਾਈਮ ਆ ਬੁੜੀ ਤੋਂ ਕੰਮ ਕਰਾਉਣ ਦਾ, ਆਪ ਆਰਾਮ ਨਾਲ ਸੌਂ ਜਾ ਉਹਨਾਂ ਚੱਕਰ।
ਇੱਕ ਗੱਲ ਆ, ਬੁੜੀ ਨੇ ਨਾ ਚੂੜੀਆਂ ਬਹੁਤ ਮਹਿੰਗੀਆਂ ਪਾ ਰੱਖੀਆਂ ਨੇ, ਇਹ ਤਾਂ ਕਢਾਉਣੀਆਂ ਪੈਣਗੀਆਂ। ਬੁੜੀ ਨੇ ਐ ਤਾਂ ਨਹੀਂ ਲਾਹੁਣ ਦੇਣੀਆਂ। ਸੋਨੀਆ, ਕੋਈ ਦਿਮਾਗ ਲਾ, ਕਿਵੇਂ ਕਢਾਵਾਂ ਇਹ ਤੋਂ ਮੈਂ? ਮੈਨੂੰ ਤਾਂ ਵਧੀਆ ਨਹੀਂ ਲੱਗਦੀਆਂ ਇਹਦੇ ਹੱਥ 'ਚ ਪਾਈਆਂ। ਮੇਰੇ ਹੱਥ 'ਚ ਪਾਈਆਂ ਹੁੰਦੀਆਂ ਤਾਂ ਕਿੱਡੀਆਂ ਸੋਹਣੀਆਂ ਲੱਗਦੀਆਂ। ਮੈਂ ਤਾਂ ਚੂੜੀਆਂ ਵੀ ਨਹੀਂ ਪਾ ਸਕਦੀ। ਕੋਈ ਨਹੀਂ, ਕਢਾਉਣੀਆਂ ਤਾਂ ਮੈਨੂੰ ਆਉਂਦੀਆਂ ਨੇ, ਬੁੜੀ ਕੱਢੂਗੀ ਤਾਂ ਕਿਵੇਂ ਨਹੀਂ। ਮੰਮੀ ਜੀ, ਮਟਰ ਕੱਢੀ ਜਾਂਦੇ ਹੋ?
ਹਾਂ ਪੁੱਤ, ਆ ਜਾ। ਹਾਂ, ਮੈਂ ਕਿਹਾ ਚੱਲ ਮੈਂ ਬੈਠੀ ਨੇ ਕੀ ਕਰਨਾ, ਮੈਂ ਤੇਰੇ ਆਉਂਦੇ ਨੂੰ ਦਾਲ ਸਬਜ਼ੀ ਦੀ ਤਿਆਰ ਕਰ ਦਿੰਦੀ ਹਾਂ, ਤੂੰ ਤੜਕਾ ਲਾ ਲਈ।
ਉਹ ਮੰਮੀ ਜੀ, ਮੇਰੇ ਹੁੰਦੇ ਟੈਨਸ਼ਨ ਨਾ ਲਿਆ ਕਰੋ, ਮੈਂ ਆਪੇ ਹੀ ਕੰਮ ਸਾਂਭ ਲਿਆ ਕਰੂੰਗੀ।
ਕੋਈ ਨਾ। ਹਾਂ, ਨਹੀਂ।
ਲੈ ਮਟਰ ਮੁਟਰਾਂ ਦੀ ਕੋਈ ਟੈਨਸ਼ਨ ਨਾ ਲੈ, ਮੈਂ ਆਪੇ ਕੱਢ ਲੈਂਦੀ ਹਾਂ। ਲੈ ਮੈਨੂੰ ਦੇ।
ਹਾਂ, ਕੋਈ ਨਾ ਕੋਈ, ਮੈਂ ਤੇਰੇ ਨਾਲ ਹੈਲਪ ਕਰਾ ਦਿੰਦੀ ਹਾਂ ਤੇਰੀ।
ਮੰਮੀ ਜੀ, ਇੱਕ ਗੱਲ ਆਖਾਂ?
ਹਾਂ। ਹਾਂ, ਦੱਸ ਪੁੱਤ।
ਬੱਬੂ ਦੇ ਸਿਰ ਤੇ ਤੈਨੂੰ ਪਤਾ ਕਿੰਨਾ ਖਰਚਾ,
ਹਾਂ।
ਪਤਾ ਕਿੰਨਾ ਕਰਜ਼ਾ ਚੜ ਗਿਆ?
ਹਾਂ।
2-3 ਲੱਖ ਰੁਪਇਆ ਦੇਣਾ ਉਹਨੇ।
ਲੈ ਦੱਸ, ਇੰਨਾ ਕਾਹਦੇ ਨਾਲ ਚੜ ਗਿਆ? ਕੰਮ 'ਚ ਘਾਟਾ ਘੂਟਾ ਪੈ ਗਿਆ?
ਹਾਂ, ਘਾਟਾ ਪੈ ਗਿਆ।
ਅੱਛਾ।
ਤੇ ਨਾਲੇ ਖਰਚਾ ਵੀ ਤੈਨੂੰ ਪਤਾ ਹੀ ਆ ਘਰ ਦਾ, ਤੇਰੀ ਦਵਾਈ, ਫਿਰ ਛੋਟੇ ਦਾ ਖਰਚਾ, ਫਿਰ ਮੇਰਾ ਖਰਚਾ, ਫਿਰ ਘਰ ਦਾ ਰਾਸ਼ਨ ਪਾਣੀ, ਹਨਾ?
ਹਾਂ, ਮੈਂ ਐਵੇਂ ਹੀ ਆ।
ਤੇ ਤੂੰ ਤਾਂ ਆਪ ਹੀ ਸਮਝਦਾਰ ਆਂਗੀ।
ਹੂੰ ਹੂੰ।
ਮੈਂ ਤਾਂ ਨਾ ਹੈਲਪ ਸੱਚੀ ਕਰ ਦਿੰਦੀ, ਤੈਨੂੰ ਪਤਾ ਮੇਰਾ ਤਾਂ ਸੋਨਾ ਲੋਕਰ 'ਚ ਪਿਆ ਨਾ, ਮੈਂ ਤਾਂ ਦੇ ਨਹੀਂ ਸਕਦੀ।
ਹਾਂ ਹਾਂ, ਸਹੀ ਗੱਲ ਆ।
ਹੁਣ ਵਿਚਾਰੀ ਦੀ ਹੈਲਪ ਕਿਵੇਂ ਕਰਾਂ ਦੱਸ ਮੈਂ?
ਹਾਂ।
ਬਾਹਲੀ ਟੈਨਸ਼ਨ ਹੋਈ ਪਈ ਆ ਮੈਨੂੰ ਤਾਂ।
ਮਹਿੰਗਾਈ ਆ ਨਾ ਪੁੱਤ, ਖਰਚਾ ਵੀ ਕੀ ਕਰੇ। ਚੱਲ ਕੋਈ ਨਾ, ਤੇਰਾ ਲੋਕਾਂ 'ਚ ਪਿਆ, ਮੇਰਾ ਕੀ ਕਰਨਾ ਆ? ਮੇਰੇ ਵਾਲਾ ਵੀ ਤੁਹਾਡਾ ਹੀ ਆ।
ਹਾਂ ਹਾਂ ਮੰਮੀ, ਉਹ ਤਾਂ ਹੈਗਾ।
ਹਾਂ, ਉਹੀ ਤਾਂ ਕਹਿੰਦੀ ਆ, ਕੋਈ ਨਾ, ਸ਼ਾਂਪਾਂ ਨਹੀਂ ਇਹ ਰਿੰਗ ਇਹ ਤੁਸੀਂ ਲੈ ਲਿਓ, ਕੋਈ ਗੱਲ ਨਹੀਂ। ਹਾਂ, ਬੰਗਾ ਨੇ ਕੰਗਣੀਆਂ, ਚੱਲ ਕੋਈ ਨਾ, ਆਪਣਾ ਟਾਈਮ ਸਰ ਜੇ, ਸੋਨੇ ਦਾ ਕੀ ਫੇਰ ਬਣ ਜੂਗਾ।
ਹਾਂ ਮੰਮੀ, ਇਹੀ ਗੱਲ ਕਹਿੰਦੀ ਆ, ਮੇਰਾ ਤਾਂ ਲੋਕਰ 'ਚ ਪਿਆ ਨਾ, ਨਹੀਂ ਤਾਂ ਮੈਂ ਵੇਚ ਕੇ ਨਾ ਕਦੋਂ ਦੀ ਉਹਦਾ ਟੈਨਸ਼ਨ ਦੂਰ ਕਰਾ ਦਿੰਦੀ ਮੈਂ।
ਹਾਂ। ਹਾਂ। ਨਹੀਂ ਨਹੀਂ, ਕੋਈ ਨਾ ਪੁੱਤ, ਆਹ ਵੀ ਤੁਹਾਡਾ ਹੀ ਆ।
ਹਾਂ।
ਕੋਈ ਨਾ।
ਤੇ
ਲੈ ਆਹ ਕੰਗਣੀਆਂ ਲੈ ਲੈ, ਕੋਈ ਨਾ, ਜੇ ਆਹ ਵੀ ਲੋੜ ਆ ਤਾਂ ਫੇਰ ਇਹ ਵੀ ਲੈ ਲਿਓ, ਕੋਈ ਨਾ। ਹੈਂ।
ਦੇ ਦੋ ਮੰਮੀ ਜੀ, ਫਿਰ ਤੁਹਾਨੂੰ ਪਤਾ ਹੀ ਹੈ ਤੇਰੇ ਪੁੱਤ ਦਾ ਹੀ ਭਾਰ ਹੌਲਾ ਹੋਊਗਾ, ਹਨਾ?
ਹੂੰ।
ਵੀ ਦੱਸ ਤੂੰ ਵੀ ਇੱਥੇ ਹੀ ਰਹਿੰਦੀ ਹੈਗੀ।
ਹਾਂ, ਕੋਈ ਨਾ ਕੋਈ ਨਾ, ਤੁਹਾਡਾ ਕੰਮ ਸਰ ਜੇ।
ਹਾਂ ਹਾਂ।
ਹਾਂ।
ਲੈ ਲੈ, ਆਹ ਰਿੰਗਾਂ ਨੇ।
ਹਾਏ। ਹਾਂ ਮੰਮੀ, ਇੰਨੇ ਕੁ ਨਾਲ ਤਾਂ ਸਰਨਾ ਨਹੀਂ ਨਾ।
ਹਾਂ ਲੈ, ਚੱਲ ਕੋਈ ਨਾ। ਹਾਂ ਲੈ, ਆਹ ਲੈ ਲੈ ਰਿੰਗਾਂ, ਕੋਈ ਨਾ ਫਿਰ ਚੰਗਾ, ਕੋਈ ਨਾ ਸਾਰ ਲਿਓ। ਕੋਈ ਨਾ, ਸੋਨਾ ਤਾਂ ਫੇਰ ਬਣ ਜੂਗਾ ਪੁੱਤ।
ਹਾਂ ਮੰਮੀ ਜੀ, ਹਾਂ। ਕੋਈ ਨਹੀਂ ਮੰਮੀ ਜੀ, ਟੈਨਸ਼ਨ ਨਾ ਲੈ ਤੂੰ, ਤੈਨੂੰ ਸਾਰਾ ਕੁਝ ਬਣਾ ਕੇ ਦਵਾਂਗੇ, ਠੀਕ ਆ?
ਹੈਂ, ਕੋਈ ਨਾ ਕੋਈ ਨਾ। ਹਾਂ, ਨਾ ਨਾ, ਕੋਈ ਨਾ, ਕੋਈ ਤਾਂ ਫੇਰ। ਹਾਂ, ਨਹੀਂ ਨਹੀਂ, ਕੋਈ ਗੱਲ ਨਹੀਂ।
ਕੋਈ ਨਹੀਂ ਮੰਮੀ ਜੀ, ਜਦੋਂ ਆਪਣਾ ਕੰਮ ਸੈੱਟ ਹੋ ਗਿਆ ਨਾ, ਤੈਨੂੰ ਛੁਡਾ ਕੇ ਦੇ ਦਾਂਗੇ।
ਹੂੰ। ਹਾਂ, ਕੋਈ ਨਾ ਕੋਈ ਨਾ ਧੀਏ, ਜਦੋਂ ਤੁਹਾਡੇ ਕੋਲ ਪੈਸੇ ਹੋਏ ਨਾ, ਛਡਾ ਲਿਓ, ਕੋਈ ਨਾ। ਤੁਹਾਨੂੰ ਆਪ ਹੀ ਫਿਕਰ ਰਹਿਣਾ ਛਡਾਉਣ ਦਾ, ਤਾਂ ਚੀਜ਼ ਕਿਹੜਾ ਬਣਦੀ ਹੈ ਮੁੜ ਕੇ।
ਹਾਂ ਮੰਮੀ ਜੀ।
ਹਾਂ, ਕੋਈ ਨਾ।
ਹਾਂ ਮੰਮੀ ਜੀ, ਇੱਕ ਗੱਲ ਦੱਸਾਂ?
ਹਾਂ, ਦੱਸ।
ਉਹਨੂੰ ਨਾ ਇਸ ਬਾਰੇ ਦੱਸੀ ਨਾ, ਫਿਰ ਟੈਨਸ਼ਨ ਕਰੂਗਾ ਵੀ ਮੇਰੀ ਮਾਂ ਤੋਂ ਚੂੜੀਆਂ ਲਵਾ ਲਈਆਂ ਜਾਂ ਕਿਵੇਂ ਆ, ਹਨਾ?
ਹਾਂ ਹਾਂ, ਨਹੀਂ ਨਹੀਂ, ਕੋਈ ਗੱਲ ਨਹੀਂ, ਨਹੀਂ ਮੈਂ ਨਹੀਂ ਦੱਸਦੀ ਉਹਨੂੰ।
ਹਾਂ, ਆਪਣੀ ਦੋਵਾਂ 'ਚ ਗੱਲ ਰਵੇ, ਛੋਟੇ ਕੋਲੇ ਵੀ ਨਾ ਕੋਈ ਗੱਲ ਕਰੀ।
ਹਾਂ, ਚੰਗਾ, ਨਹੀਂ ਨਹੀਂ, ਮੈਂ ਨਹੀਂ ਕਰਦੀ ਗੱਲ ਕੋਈ ਨਾ।
ਹਾਂ, ਗੱਲ ਨਾ ਕਰੀ, ਚੰਗਾ?
ਹਾਂ, ਨਹੀਂ ਨਹੀਂ, ਮੈਂ ਨਹੀਂ ਕਰਦੀ।
ਆਪਾਂ ਤਾਂ ਦੇਖ ਲੈ, ਮੈਂ ਤਾਂ ਤੇਰੇ ਪੁੱਤ ਬਾਰੇ ਸੋਚ ਰਹੀ ਹਾਂ, ਦੱਸ ਮੈਨੂੰ ਕੀ ਸੀਗਾ, ਹਨਾ?
ਹਾਂ ਹਾਂ, ਨਹੀਂ ਨਹੀਂ, ਕੋਈ ਨਾ।
ਤੂੰ ਪਹਿਲਾਂ ਵੀ ਤਾਂ ਪਾਈ ਰੱਖਿਆ ਸੀ।
ਪਾਈ ਰੱਖੀਆਂ, ਹਾਂ, ਚੱਲ ਕੋਈ ਨਾ ਕੋਈ ਨਾ।
ਹਾਂ, ਚੰਗਾ ਮੰਮੀ ਜੀ, ਕੋਈ ਦੇਖ ਲੈ, ਮੈਂ ਸਾਂਭਿਆ।
ਹਾਂ ਹਾਂ, ਸਾਂਭ
ਹਾਂ, ਠੀਕ ਆ। ਹਾਏ, ਮੇਰੇ ਤਾਂ ਹੱਥ ਖਾਲੀ ਸੀ, ਪਾ ਕੇ ਤਾਂ ਦੇਖਾਂ ਕਿਵੇਂ ਲੱਗਦੀ। ਹਾਏ ਮੈਂ ਮਰ ਜਾ, ਕਿੰਨੀਆਂ ਸੋਹਣੀਆਂ ਲੱਗਦੀਆਂ, ਚਮਕੀ ਜਾਂਦੀਆਂ। ਆ ਨਾ ਜਾਵੇ, ਇਹਨੂੰ ਸਾਂਭ ਦਿੰਨੀ ਆ, ਹੋਰ ਪੈਸੇ ਪਾ ਕੇ ਨਾ ਵੱਡੀਆਂ ਭਾਰੀ ਬਣਵਾਉਂਗੀ। ਬੁੜੀਏ, ਤੇਰੇ ਹੱਥ ਤਾਂ ਜਮਾਂ ਨਹੀਂ ਕੁਛ ਲੱਗਣ ਦੇਣਾ। ਇਹਦੀ ਨਿਗਾਹ ਸੀ ਮੇਰੀ, ਇਹ ਤਾਂ ਮੇਰੇ ਹੱਥ ਲੱਗ ਗਈਆਂ।
ਭੋਰਾ ਨੀ ਦਾਣੇ ਨਿਕਲਦੇ
ਨਾ ਦਵਾਂ ਅੱਜ ਤੇ ਨਾ ਦਵਾਂ ਕੱਲ ਮੈਂ ਤੈਨੂੰ।
ਵਿੱਚੇ ਜਿਹੇ ਲਏ।
ਨੀ ਬੁੜੀਏ, ਉੱਠ, ਸਾਰੇ ਘਰ ਦੇ ਕੰਮ ਪਏ ਨੇ, ਨਾਲੇ ਕੱਪੜੇ ਕਿੰਨੇ ਜੁੜੇ ਪਏ ਨੇ ਕਿੰਨੇ ਦਿਨਾਂ ਦੇ।
ਹੂੰ।
ਤੈਨੂੰ ਮੈਂ ਕਿੰਨੇ ਦਿਨ ਕਿਹਾ ਵੀ ਮੈਂ ਤੂੰ ਕੱਪੜੇ ਧੋ ਦੇ। ਮੇਰੀ ਗੱਲ ਸੁਣ ਲੈ, ਤੇਰੇ ਮੁੰਡੇ ਆਉਣ ਤੋਂ ਪਹਿਲਾਂ ਪਹਿਲਾਂ ਨਾ ਸਾਰਾ ਕੰਮ ਕਰ ਲੈ ਘਰ ਦਾ।
ਕੋਈ ਨਾ, ਮੈਂ ਕਰ ਲੈਂਦੀ ਹਾਂ ਧੀਏ, ਮੈਨੂੰ ਤਾਂ ਠੰਡ ਜਿਹੀ ਲੱਗੀ, ਮੈਂ ਪੈ ਗਈ।
ਆ ਤੇਰੀ ਠੰਡ ਠੁੰਡ ਨਹੀਂ ਮੁੱਕਣੀ, ਉੱਠ।
ਕੋਈ ਨਾ, ਮੈਂ ਜਾਂਦੀ ਹਾਂ, 2 ਮਿੰਟ ਆ ਕੇ।
ਜਾਨੀ ਜੁਨੀ ਨਹੀਂ, ਉੱਠ ਖੜ।
ਹਾਂ,
ਤੇਰਾ ਰੋਜ਼ ਦਾ ਬਹਾਨਾ ਗਾ, ਨਿੱਘ ਲੈ ਕੇ ਰਜਾਈ ਦੀ ਚੁੱਪ ਕਰਕੇ ਪਈ ਰਹਿੰਦੀ ਹੈਗੀ। ਪਾਲਾ ਤੁਰਲਾ, ਉਹ ਤੋਂ ਆਉਣ ਤੋਂ ਪਹਿਲਾਂ ਪਹਿਲਾਂ ਰਜਾਈ ਚ ਆਉਣੀ ਚਾਹੀਦੀ ਆ। ਡਰਾਮੇਬਾਜ਼ ਕਿਸੇ ਥਾਂ ਦੀ, ਬੇਲੀਆਂ ਖਾਈ ਜਾਂਦੀ ਹੈਗੀ। ਕਰੂੰਗੀ ਤੈਨੂੰ ਮੈਂ ਸੈੱਟ।
ਲਿਆ ਮਨਾ ਲਾਵਾਂ ਝਾੜੂ। ਕੋਈ ਨਾ।
ਚਲੋ ਚਲੋ, ਤੁਰ ਪੋ ਮਾੜਾ ਜਿਹਾ, ਗਾਹਾਂ ਜਾ ਕੇ ਲਾ ਲਓ।
ਪਤਾ ਤੂੰ ਝਾੜੂ ਲਾਈ ਜਾਨੀ ਆ?
ਹਾਂ ਪੁੱਤ, ਕੋਈ ਨਾ, ਉਹਦਾ ਟਾਈਮ ਨਹੀਂ, ਇੱਥੇ ਹੀ ਸੀ, ਅੰਦਰ ਹੀ।
ਭਾਬੀ ਕਿਤੇ ਗਈ ਆ? ਫਿਰ ਤੂੰ ਉਹਨੂੰ ਕਿਹਾ ਕਰਨਾ ਕੰਮ ਨੂੰ। ਹੁਣ ਤੂੰ ਬਿਮਾਰ ਹੈਗੀ ਆ, ਤੂੰ ਕੰਮ ਲੱਗੀ ਪਈ ਆ।
ਚੱਲ ਮੈਂ ਕਿਹਾ ਕੁਛ ਹੋਰ ਕਰਦੀ ਹੋਊਗੀ, ਉਹ ਕਹਿੰਦੀ ਤੂੰ ਝਾੜੂ ਲਾ ਦੇ, ਮੈਂ ਝਾੜੂ ਲਾਉਣ ਲੱਗ ਗਈ।
ਕਮਾਲ ਆ ਹੋਈ ਤੇਰੀ ਵੀ। ਤੂੰ ਉਹਨੂੰ ਕਿਹਾ ਕਰ ਕੰਮ ਨੂੰ, ਆਪੇ ਕਰਿਆ ਕਰੂਗੀ।
ਹੂੰ।
ਤੂੰ ਕਿੰਨਾ ਕੁ ਟਾਈਮ ਕਰੀ ਜਾਏਂਗੀ ਹੁਣ?
ਚੱਲ ਕੋਈ ਨਾ ਪੁੱਤ, ਰੋਟੀਆਂ ਖਾਣੀਆਂ ਦੋ, ਫਿਰ ਮਾੜਾ ਮੋਟਾ ਤਾਂ ਹੱਥ ਹਿਲਾਉਣਾ ਹੀ ਪੈਂਦਾ ਹੁੰਦਾ।
ਮਾਂ, ਮੈਂ ਨਹੀਂ ਤੈਨੂੰ ਕੰਮ ਕਰਨ ਦਿੰਦਾ, ਮੈਂ ਮਾਰਦਾ ਭਾਬੀ ਨੂੰ ਆਵਾਜ਼। ਤੂੰ ਤਾਂ ਪਹਿਲਾਂ ਹੀ ਬਿਮਾਰ ਆ, ਹੁਣ ਹੋਰ ਬਿਮਾਰ ਹੋ ਜਾਏਂਗੀ, ਫਿਰ ਸਿਆਲਾਂ ਦੇ ਦੇਣਾ ਕੌਣ ਚੱਕੀ ਫਿਰੂ ਤੈਨੂੰ? ਛੱਡ ਮੰਮੀ ਝਾੜੂ, ਮੈਂ ਨਹੀਂ ਤੈਨੂੰ ਕੰਮ ਕਰਨ ਦੇਣਾ।
ਹਾਂ ਹਾਂ।
ਮੈਂ ਕਹਿਣਾ ਭਾਬੀ ਨੂੰ, ਆਪੇ ਕੰਮ ਕਰੂ। ਭਾਬੀ!
ਮਾੜਾ ਮੋਟਾ ਤਾਂ ਕਰਨਾ ਹੀ ਪੈਂਦਾ।
ਮੰਮੀ, ਮੈਂ ਕਰਦਾ ਨਾ ਗੱਲ, ਕੋਈ ਨਾ। ਭਾਬੀ!
ਹਾਂ ਵੇ, ਤੇਥੋਂ ਵੀ ਨੀ ਹੌਲੀ ਬੋਲਿਆ ਜਾਂਦਾ, ਕਿੰਨਾ ਉੱਚੀ ਉੱਚੀ ਬੋਲੀ ਜਾਂਦਾ ਨਾ, ਆਂਢੀ ਗੁਆਂਢੀ ਕੀ ਸੋਚਣਗੇ?
ਭਾਬੀ, ਤੂੰ ਵੀ ਸੋਚਣਾ ਵੀ ਆਂਢੀ ਗੁਆਂਢੀ ਕੀ ਸੋਚਣਗੇ। ਉਹ ਹੁਣ ਬੁੜੀ ਹੋਈ ਆ, ਤੂੰ ਉਹਨੂੰ ਕੰਮ ਲਾਈ ਫਿਰਦੀ ਆ।
ਨਾ ਤੂੰ ਕਰ ਲੈ ਫਿਰ।
ਤੂੰ ਮਾੜਾ ਮੋਟਾ ਤਾਂ ਸੋਚਣਾ। ਤੂੰ ਕੀ ਕਰਦੀ ਨੂੰ ਸਾਰੀ ਦਿਹਾੜੀ ਵਿਹਲੀ ਹੋਈ ਆ।
ਮੈਂ ਕੁਛ ਮਰਜ਼ੀ ਕਰਾਂ, ਤੂੰ ਮੇਰੇ ਤੇ ਕਿਉਂ ਚੜ ਰਿਹਾ ਵੇ? ਮੈਂ ਵਿਹਲੀ ਹੋਵਾਂ, ਕੰਮ ਕਰਾਂ ਨਾ ਕਰਾਂ, ਤੈਨੂੰ ਕੀ ਮਤਲਬ?
ਤੇ ਫਿਰ ਮੈਂ ਮੰਮੀ ਨੂੰ ਕੰਮ ਨਹੀਂ ਕਰਨ ਦੇਣਾਗਾ।
ਫਿਰ ਤੂੰ ਕਰ ਲਾ।
ਨਾ ਮੈਂ ਕਰਾਂ, ਘਰ ਦਾ ਕੰਮ ਤੂੰ ਕਰਨਾ ਬਸ ਸਾਰਾ।
ਕਿਉਂ ਨਹੀਂ ਕਰਨਾ? ਬਈ ਐ ਨਹੀਂ ਫਿਰ ਵਿਹਲਿਆਂ ਨੂੰ ਰੋਟੀ ਮਿਲਦੀ। ਰੋਟੀ ਖਾ ਰਸੋਈ 'ਚ ਤਾਂ ਤੁਸੀਂ 5 ਮਿੰਟਾਂ 'ਚ ਵੜ ਜਾਂਦੇ ਹੋ, ਰਾਸ਼ਨ ਤੁਸੀਂ 10 ਦਿਨਾਂ 'ਚ ਮੁਕਾ ਦਿੰਦੇ ਹੋ, ਕੰਮ ਨੂੰ ਤੁਹਾਡੇ ਫਿਰ ਹੱਥ ਦੁਖਦੇ ਨੇ। ਕੰਮ ਕਰਨਾ ਪਊਗਾ ਬਈ ਜੇ ਰੋਟੀ ਖਾਣੀ ਆ।
ਨਾ ਧੀਏ, ਮੇਰੇ ਪੁੱਤ ਨੂੰ ਨਾ ਕੁਛ ਕਹਿ, ਮੈਂ ਸਾਰਾ ਕੰਮ ਕਰ ਦਿਆ ਕਰੂੰਗੀ। ਘਰੇ ਨਾ ਕਲੇਸ਼ ਨਾ ਪਾਵੋ, ਕੁਛ ਨਾ ਇੱਕ ਦੂਜੇ ਨੂੰ ਕਹੋ, ਚੰਗਾ? ਕੋਈ ਨਾ, ਕੰਮ ਦਾ ਕੀ ਹੈ, ਮੈਂ ਕਰ ਲੂੰਗੀ।
ਚੱਲ ਬੁੜੀਏ, ਕੰਮ ਕਰ।
ਭਾਬੀ, ਇਹ ਤੂੰ ਕੀ ਕਰਦੀ ਆ?
ਚੱਕ ਝਾੜੂ ਚੱਕ।
ਇਹ ਤੇਰੇ ਵਾਸਤੇ ਚੰਗੀ ਗੱਲ ਨਹੀਂ ਹੈਗੀ।
ਹੁਣ ਦੇਖੀ ਤੇਰੀ ਮਾਂ ਨਾਲ ਮੈਂ ਕੀ ਕੀ ਕਰਦੀ ਆ। ਚੱਲ ਇੱਧਰ ਝਾੜੂ ਲਾ।
ਭਾਬੀ, ਇਹ ਹੱਦੋਂ ਵੱਧ ਹੋ ਰਿਹਾ।
ਸੋਨੀਆ, ਇਹ ਕੀ ਹੋ ਰਿਹਾਗਾ?
ਬੱਬੂ, ਦੇਖ ਲੈ ਬਾਈ।
ਕੀ ਹੋ ਰਿਹਾ ਇਹ?
ਉਹ
ਹੁਣ ਦੇਖ ਲੈ, ਤੇਰਾ ਜ਼ਬਾਨ ਸਾਰੀ ਨੂੰ ਜਿੰਦਾ ਲੱਗ ਗਿਆ ਨਾ ਤੇਰੀ ਨੂੰ ਹੁਣ। ਓਏ, ਮੈਨੂੰ ਜੇ ਕਾਲਾ ਨਾ ਫੋਨ ਕਰਦਾ ਨਾ, ਤੇਰੀ ਅਸਲੀਅਤ ਮੇਰੇ ਸਾਹਮਣੇ ਨਹੀਂ ਸੀ ਆਉਣੀ।
ਬੱਬੂ ਬਾਈ, ਮੈਂ
ਹਾਂ।
ਬਈ ਤਾਂ ਸ਼ੁਕਰ ਕੰਮਨਾ ਕਾਲੇ ਨੇ ਮੈਨੂੰ ਫੋਨ ਕਰਕੇ ਸੱਦ ਲਿਆ। ਮੈਂ ਤਾਂ ਤੈਨੂੰ ਇੰਨੀ ਚੰਗੀ ਸਮਝਦਾ ਸੀਗਾ। ਤੂੰ ਕਦੇ ਮੇਰੀ ਮਾਂ ਦੀਆਂ ਲੱਤਾਂ ਘੁੱਟਦੀ ਸੀ, ਕਦੇ ਕੁਛ ਕਰਦੀ ਸੀ, ਦੇਖ ਕੇ ਮੈਂ ਖੁਸ਼ ਹੁੰਦਾ ਸੀਗਾ ਵੀ ਚੱਲ ਕੋਈ ਨਾ, ਇਹ ਨਹੀਂ ਐ ਕਰ ਸਕਦੀ। ਪਰ ਤੂੰ ਆਹ ਕੁਛ ਕਰਦੀ ਆ ਮੇਰੀ ਮਾਂ ਨਾਲ।
ਨਹੀਂ।
ਜੇ ਇਹੀ ਕੁਛ ਤੇਰੀ ਮਾਂ ਨਾਲ ਮੈਂ ਕਰਾਂ ਜਾਂ ਕੋਈ ਹੋਰ ਕਰੇ ਜਾਂ ਤੇਰੀ ਭਾਬੀ ਕਰੇ, ਤੈਨੂੰ ਕਿਹੋ ਜਿਹਾ ਲੱਗੂਗਾ?
ਨਹੀਂ, ਮੈਨੂੰ ਮਾਫ ਕਰ ਦਿਓ, ਮੈਂ ਅੱਗੇ ਤੋਂ ਕੁਛ ਨਹੀਂ ਕਰਦੀ ਹੈਗੀ।
ਇਹ ਮਾਫੀ ਦੇ ਲਾਇਕ ਨਹੀਂ ਹੈਗੀ ਗੱਲ ਸੋਨੀਆ, ਇਹ ਤਾਂ ਹੱਦੋਂ ਵੱਧ ਪਾਣੀ ਲੰਘ ਚੁੱਕਿਆ।
ਇੱਕ ਵਾਰ ਮਾਫ ਕਰ ਦਿਓ ਮਾਂ, ਮੈਨੂੰ ਮਾਫ ਕਰ ਦੇ, ਮੈਂ ਅੱਗੇ ਤੋਂ ਜਮਾ ਕੁਛ ਨਹੀਂ ਕਹਿੰਦੀ ਹੈਗੀ।
ਬੱਬੂ ਬਾਈ, ਅੱਜ ਦਾ ਨਹੀਂ, ਘੱਟੋ ਘੱਟ ਜਾਓ ਨਾ ਤੂੰ ਕੰਮ ਤੇ ਲੱਗਾ ਵਾ ਉਦੋਂ ਦਾ ਆਹੀ ਕੰਜਰਖਾਨਾ ਭਾਬੀ ਕਰਦੀ ਆ।
ਬਾਈ, ਤੁਸੀਂ ਮੈਨੂੰ ਦੱਸਿਆ ਕਿਉਂ ਨਹੀਂ ਯਾਰ ਪਹਿਲਾਂ?
ਮੁੜ ਕੇ ਸਾਨੂੰ ਰੋਟੀ ਨਹੀਂ ਦਿੰਦੀ ਇਹ ਬਾਅਦ ਦੇ ਵਿੱਚ।
ਮਾਂ,
ਮਾਂ, ਤੂੰ ਦੱਸਿਆ ਕਿਉਂ ਨਹੀਂ ਮੈਨੂੰ?
ਪੁੱਤ, ਮੈਂ ਕਹਿੰਦੀ ਸੀ ਘਰ ਖਰਾਬ ਹੋ ਜਾਊਗਾ, ਬੱਸ ਦਾ
ਘਰ
ਇੱਕ ਵਾਰ ਮਾਫ ਕਰ ਦਿਓ, ਮੈਂ ਤੁਹਾਡੇ ਪੈਰੀ ਪੈਣੀ
ਘਰ ਖਰਾਬ ਹੋ ਜਾਊਗਾ।
ਖੜੀ ਹੋ, ਖੜੀ ਹੋ, ਚੱਲ ਇੱਥੋਂ, ਚੱਲ ਇੱਥੋਂ ਘਰੇ ਆਪਦੇ ਚੱਲ ਇੱਥੋਂ।
ਆ। ਨਹੀਂ ਨਹੀਂ।
ਤੇਰੇ ਵਰਗੀ ਦੀ ਸਾਡੇ ਘਰ 'ਚ ਕੋਈ ਜਗ੍ਹਾ ਨਹੀਂ ਹੈਗੀ।
ਸੋਨੀਆ, ਉਦੋਂ ਤੂੰ ਵੀ ਨਹੀਂ ਕੁਝ ਦੇਖਿਆ ਹੈਗਾ ਕੀ ਚੰਗਾ ਹੋ ਰਿਹਾ ਕੀ ਮਾੜਾ। ਭੁਗਤ ਹੁਣ।